ਮੈਂ ਤਾਂ ਲੀਡਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੋਈ ਇੰਨੀ ਜੁਰਤ ਵਾਲਾ ਲੀਡਰ ਹੈਗਾ ਕਿ ਮੈਨੂੰ ਕਵੇ ਕਿ ਭਾਈ ਅਨਮੋਲ, ਤੇਰੇ ਕੋਲ ਜਿੰਨੇ ਮਰੀਜ਼ ਨੇ ਇਹ ਸਾਰਿਆਂ ਦੀ ਮਦਦ ਅਸੀਂ ਕਰਾਂਗੇ, ਤੂੰ ਵੀਡੀਓ ਪਾਣੀ ਬੰਦ ਕਰ। ਬੜੀ ਦੁਨੀਆ ਕਹਿੰਦੀ ਹੈ ਕਿ ਅਸੀਂ ਬੜਾ ਕੁਝ ਕਰਦੇ ਹਾਂ, ਤੇਰੇ ਵਾਂਗੂ ਰੌਲਾ ਨਹੀਂ ਪਾਉਂਦੇ। ਉਹ ਮੈਂ ਕਹਿੰਦਾ ਗੁਪਤੀ ਦੇ ਜਾਇਆ ਕਰੋ ਇੱਥੇ, ਮੈਨੂੰ ਰੌਲਾ ਹੀ ਪਾਣ ਦਿਓ। ਜੇ ਇੰਨਾ ਦਾਨ ਪੁੰਨ ਕਰਦਾ ਹਰ ਬੰਦਾ, ਫਿਰ ਯਾਰ ਆਹ ਮਰੀਜ਼ ਕਿਉਂ ਰੁੱਲ ਰਿਹਾ? ਜੇ ਮੈਂ ਪਾ ਦਾਂ, ਅਖੇ ਜੀ ਗਰੀਬਾਂ ਦਾ ਮਜ਼ਾਕ ਉਡਾਉਂਦਾ। ਮੈਂ ਮਜ਼ਾਕ ਉਡਾਨਾ, ਮੈਂ ਬੰਦ ਕਰ ਦਿੰਦਾ ਇਹਨਾਂ ਦਾ ਮਜ਼ਾਕ ਉਡਾਉਣਾ, ਤੂੰ ਆ ਜਾ ਇਹਨਾਂ ਦੀ ਮਦਦ ਕਰਨ ਕਿ ਭਾਈ ਕਿਸੇ ਨੂੰ ਲੋੜ ਨਹੀਂ ਅਨਮੋਲ ਕੋਲ ਜਾਣ ਦੀ, ਉਹ ਵੀਡੀਓ ਬਣਾ ਕੇ ਪਾਉਂਦਾ, ਅਸੀਂ ਗੁਪਤ ਸੇਵਾ ਕਰਾਂਗੇ, ਸਾਡੇ ਕੋਲ ਆਓ। ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹਨਾਂ ਨੂੰ ਸਵਾਲ ਪੁੱਛੋ ਘੇਰ ਘੇਰ ਕਿ ਸਾਡੇ ਸਿਵਲ ਲੁਧਿਆਣਾ ਦਾ ਕੀ ਹਾਲ ਹੈ, ਜਾ ਕੇ ਦੇਖੋ ਤਾਂ ਸਹੀ। ਜੇ ਤੁਸੀਂ ਨੰਗ ਪੂਣਾ ਦਿਖਾ ਸਕਦੇ ਹੋ, ਮਹਿੰਗੀ ਮਹਿੰਗੀ ਗੱਡੀਆਂ ਦੀ ਫੁਕਰੀ ਦਿਖਾ ਸਕਦੇ ਹੋ, ਕੱਪੜੇ ਦਿਖਾ ਸਕਦੇ ਹੋ, ਤਾਂ ਮੈਂ ਇਹ ਮਰੀਜ਼ ਕਿਉਂ ਨਹੀਂ ਦਿਖਾ ਸਕਦਾ? ਵੈਸੇ ਹੈ ਤਾਂ ਇਹ ਫਿਲਮੀ ਸਟੋਰੀ, ਪਰ ਫਿਲਮੀ ਸਟੋਰੀ ਮੈਨੂੰ ਤਾਂ ਦਿਖਾਣੀ ਪੈਂਦੀ ਹੈ ਕਿ ਸ਼ਾਇਦ ਘਰ ਬੈਠੇ ਬੱਚਿਆਂ ਨੂੰ ਮਹਿਸੂਸ ਹੋਵੇ ਕਿ ਕੁੜੀ ਦੀ ਬਾਂਹ ਟੁੱਟ ਗਈ ਤੇ ਤਿੰਨ ਹਜ਼ਾਰ ਰੁਪਇਆ ਲੱਗਣਾ ਸੀਗਾ। ਤਿੰਨ ਹਜ਼ਾਰ ਰੁਪਇਆ ਡਾਕਟਰ ਨੇ ਤਿੰਨ ਹਜ਼ਾਰ ਮੰਗਿਆ ਤੇ ਮਾਂ ਕੋਲ ਤਿੰਨ ਹਜ਼ਾਰ ਰੁਪਇਆ ਨਹੀਂ ਹੋਇਆ ਇਕੱਠਾ, ਤੇ ਟੁੱਟੀ ਬਾਂਹ ਲੈ ਕੇ, ਆ ਐਕਸਰੇ ਆ ਸਾਡੇ ਕੋਲ, ਟੁੱਟੀ ਬਾਂਹ ਲੈ ਕੇ ਘੁੰਮ ਰਹੀ ਹੈ, ਤਿੰਨ ਹਜ਼ਾਰ ਰੁਪਏ ਦੀ ਕੀਮਤ ਹੈ। ਸਾਡੇ ਵਾਲੇ ਤਾਂ ਸਾਊਥ ਸਿਟੀ ਗੇੜੀਆਂ ਲਾ ਲਾ ਕੇ ਤਿੰਨ ਹਜ਼ਾਰ ਦਾ ਤੇਲ ਹੀ ਮੁਕਾ ਦਿੰਦੇ ਨੇ, ਕੌਫੀਆਂ ਦੇ ਕੱਪਾਂ ਤੇ ਤਿੰਨ ਤਿੰਨ ਹਜ਼ਾਰ ਉਡਾ ਦਿੰਦੇ ਨੇ। ਪ੍ਰਕਾਸ਼ ਪੰਜ ਪੰਜ ਸੌ ਰੁਪਇਆ, ਸੌ ਸੌ ਰੁਪਇਆ ਮਹੀਨੇ ਬਾਅਦ ਕਿਤੇ ਜੋੜ ਕੇ ਉਹ ਗੁਪਤ ਦਾਨ ਹੀ ਲਿਆਇਆ ਕਰੋ। ਬੜੀ ਦੁਨੀਆ ਕਹਿੰਦੀ ਹੈ ਕਿ ਅਸੀਂ ਬੜਾ ਕੁਝ ਕਰਦੇ ਹਾਂ, ਤੇਰੇ ਵਾਂਗੂ ਰੌਲਾ ਨਹੀਂ ਪਾਉਂਦੇ। ਉਹ ਮੈਂ ਕਹਿੰਦਾ ਗੁਪਤੀ ਦੇ ਜਾਇਆ ਕਰੋ ਇੱਥੇ, ਮੈਨੂੰ ਰੌਲਾ ਹੀ ਪਾਣ ਦਿਓ। ਜੇ ਗੁਪਤ ਕਰਦੇ ਹੁੰਦੇ ਨਾ ਤਾਂ ਇੱਦਾਂ ਮਰੀਜ਼ ਨਾ ਰੁਲਦੇ। ਸੋਚਣ ਵਾਲੀ ਗੱਲ ਹੈ, ਇੰਨਾ ਲੁਧਿਆਣਾ ਵੱਡਾ ਸ਼ਹਿਰ, ਇੰਨਾ ਅਮੀਰਾਂ ਦਾ ਸ਼ਹਿਰ, ਜੇ ਇੰਨਾ ਦਾਨ ਪੁੰਨ ਕਰਦਾ ਹਰ ਬੰਦਾ, ਫਿਰ ਯਾਰ ਆਹ ਮਰੀਜ਼ ਕਿਉਂ ਰੁੱਲ ਰਿਹਾ? ਫਿਰ ਆ ਇੰਨੇ ਦਾਨ ਪੁੰਨ ਕਰਨ ਵਾਲੇ ਬੰਦੇ ਇੱਕ ਆਰਗੇਨਾਈਜੇਸ਼ਨ ਨਹੀਂ ਖੋਲ੍ਹ ਸਕਦੇ ਕਿ ਭਾਈ ਕਿਸੇ ਨੂੰ ਲੋੜ ਨਹੀਂ ਅਨਮੋਲ ਕੋਲ ਜਾਣ ਦੀ, ਉਹ ਵੀਡੀਓ ਬਣਾ ਕੇ ਪਾਉਂਦਾ, ਅਸੀਂ ਗੁਪਤ ਸੇਵਾ ਕਰਾਂਗੇ, ਸਾਡੇ ਕੋਲ ਆਓ। ਕੋਈ ਇੱਕ ਬੰਦਾ ਲੁਧਿਆਣੇ ਸ਼ਹਿਰ 'ਚੋਂ ਖੜਾ ਹੋਵੇ, ਕਵੇ ਕਿ ਭਾਈ ਬਿਨਾਂ ਵੀਡੀਓ ਪਵਾਏ ਸਾਡੇ ਕੋਲ ਇਲਾਜ ਕਰਾ ਲਓ, ਮੈਂ ਵੀਡੀਓ ਪਾਣੀ ਉਹ ਬੰਦ ਕਰ ਦੂੰਗਾ। ਦੇਖੋ ਅਸੀਂ ਰੌਲਾ ਜ਼ਰੂਰ ਪਾਉਂਦੇ ਹਾਂ ਵੀਡੀਓ ਪਾ ਪਾ, ਪਰ ਤਰਸ ਆਉਂਦਾ ਕਿ ਕੱਲ੍ਹ ਕੰਜਕਾਂ ਬਿਠਾਈਆਂ, ਹਜੇ ਦੇਖੋ ਉਹਦਾ ਟਿੱਕਾ ਵੀ ਨਹੀਂ ਉਤਰਿਆ ਮੱਥੇ ਤੋਂ, ਫਿਰ ਵੀ ਬਾਂਹ ਟੁੱਟ ਗਈ। ਇੱਕ ਪੱਚੀ ਸੌ ਤਿੰਨ ਹਜ਼ਾਰ ਰੁਪਏ ਦਾ ਇਹਦੇ ਤੇ ਇੱਕ ਪਲਸਤਰ ਲੱਗਣਾ, ਪੈਸੇ ਨਾ ਹੋਣ ਕਰਕੇ ਘੁੰਮ ਰਹੀ ਇੱਧਰ ਉੱਧਰ। ਮਤਲਬ ਯਾਰ ਮੈਂ ਹੈਰਾਨ ਆ ਲੋਕਾਂ ਤੇ। ਇੱਕ ਪਾਸੋਂ ਕਹਿੰਦੇ ਨੇ ਅਸੀਂ ਬਹੁਤ ਦਾਨ ਪੁੰਨ ਕਰਦੇ ਹਾਂ, ਗੁਪਤ ਕਰਦੇ ਹਾਂ, ਕੀ ਫਾਇਦਾ ਉਸ ਗੁਪਤ ਕਰਨ ਦਾ ਵੀ ਜੇ ਕੰਜਕਾਂ ਇੱਦਾਂ ਰੋਡ ਤੇ ਹੀ ਮਤਲਬ ਬਿਨਾਂ ਇਲਾਜ ਤੋਂ ਤੜਪ ਰਹੀਆਂ। ਇੱਕ ਇੱਕ ਇਲਾਜ ਤਾਂ ਬੇਸਿਕ ਨੈਸੈਸਿਟੀ ਹੈ ਯਾਰ, ਫਿਰ ਉਹ ਭਾਵੇਂ ਅਮੀਰ ਹੋਵੇ, ਗਰੀਬ ਹੋਵੇ, ਹਿੰਦੂ ਹੋਵੇ, ਮੁਸਲਿਮ ਹੋਵੇ, ਸਿੱਖ ਹੋਵੇ। ਇਹ ਤਾਂ ਚਲੋ ਸਾਡੀ ਬੇਸ਼ਰਮ ਸਰਕਾਰਾਂ ਦੀ ਜ਼ਿੰਮੇਵਾਰੀ ਹੈ, ਪਰ ਇਹਨਾਂ ਦੇ ਸਿਰ ਤੇ ਕਿੱਥੇ ਜਿਉਂ ਸਰਕਦੀ ਹੈ। ਬਰਸਾਤੀ ਡੱਡੂਆਂ ਦਾ ਮੌਸਮ ਆਇਆ ਹੋਇਆ, ਪਰ ਇੱਕ ਚੀਜ਼ ਦੀ ਬੜੀ ਖੁਸ਼ੀ ਹੈ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਲੀਡਰਾਂ ਨੂੰ ਸਵਾਲ ਪੁੱਛ ਰਹੇ ਨੇ ਲੋਕ। ਮੈਂ ਕਿਸੇ ਪੋਲੀਟੀਕਲ ਪਾਰਟੀ ਦੇ ਹੱਕ 'ਚ ਜਾਂ ਅਗੇਂਸਟ ਨਹੀਂ ਹੈਗਾ, ਪਰ ਮੈਂ ਸਿਸਟਮ ਦੇ ਖਿਲਾਫ ਹਾਂ ਔਰ ਮੈਨੂੰ ਸਿਸਟਮ ਨਾਲ ਲੜਦੇ ਹੀ ਦਸ ਸਾਲ ਹੋ ਚੁੱਕੇ ਨੇ। ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹਨਾਂ ਨੂੰ ਸਵਾਲ ਪੁੱਛੋ ਘੇਰ-ਘੇਰ ਕਿ ਸਾਡੇ ਸਿਵਲ ਲੁਧਿਆਣਾ ਦਾ ਕੀ ਹਾਲ ਹੈ, ਜਾ ਕੇ ਦੇਖੋ ਤਾਂ ਸਹੀ। ਸਾਡੇ ਸਿਵਲ ਲੁਧਿਆਣਾ ਦਾ ਹਾਲ ਠੀਕ ਹੋਵੇ ਨਾ, ਮੇਰੇ ਵਰਗਾ ਜਿਹੜਾ ਇੱਥੇ ਆ ਲਾਂਦਾ ਮਰੀਜ਼ਾਂ ਦਾ ਡੇਰਾ, ਇਹ ਉੱਥੇ ਲਾਵੇ ਸਿਵਲ ਜਾ ਕੇ। ਪਰ ਉੱਥੇ ਦੇ ਤਾਂ ਐਸਐਮਓ ਮੈਡਮ ਸਾਡੇ ਨਾਲ ਚੱਜ ਤਰੀਕੇ ਨਾਲ ਗੱਲ ਵੀ ਕਰਕੇ ਰਾਜੀ ਨਹੀਂ। ਜਦੋਂ ਅਸੀਂ ਜਾਈਦਾ ਸਾਨੂੰ ਤਾਂ ਐਂ ਸਮਝਦੇ ਨੇ ਤੁਸੀਂ ਕੌਣ ਹੋ ਵੀ ਚਲੋ ਬਾਹਰ। ਇੱਦਾਂ ਦੇ ਕਿੱਥੋਂ ਸਾਡੇ ਦੇਸ਼ ਦਾ ਭਲਾ ਹੋਏਗਾ? ਮੈਂ ਤਾਂ ਵੱਡੇ ਵੱਡੇ ਲੀਡਰਾਂ ਤੇ ਹੈਰਾਨ ਆ ਕਿ ਤੁਹਾਨੂੰ ਕਿਤੇ ਸਾਡੀਆਂ ਵੀਡੀਓਜ਼ ਨਜ਼ਰ ਨਹੀਂ ਆਉਂਦੀਆਂ, ਕਿਤੇ ਲੋਕ ਲੋਕਾਂ ਨੂੰ ਨਜ਼ਰ ਆਉਂਦੀਆਂ ਵੀਡੀਓਜ਼, ਪਰ ਲੀਡਰਾਂ ਨੂੰ ਨਜ਼ਰ ਨਹੀਂ ਆਉਂਦੀਆਂ।
ਮੈਂ ਤਾਂ ਲੀਡਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੋਈ ਇੰਨੀ ਜੁਰਤ ਵਾਲਾ ਲੀਡਰ ਹੈਗਾ ਕਿਸੇ ਵੀ ਪਾਰਟੀ ਦਾ ਹੋਵੇ ਕਿ ਮੈਨੂੰ ਕਵੇ ਕਿ ਭਾਈ ਅਨਮੋਲ, ਤੇਰੇ ਕੋਲ ਜਿੰਨੇ ਮਰੀਜ਼ ਨੇ ਇਹ ਸਾਰਿਆਂ ਦੀ ਮਦਦ ਅਸੀਂ ਕਰਾਂਗੇ, ਤੂੰ ਵੀਡੀਓ ਪਾਣੀ ਬੰਦ ਕਰ। ਮੈਂ ਅੱਜ ਹੀ ਤੁਹਾਡਾ ਗਲ 'ਚ ਪਾ ਕੇ ਨਾ ਹਾਰ ਤੁਹਾਡੀ ਪਾਰਟੀ ਦੀ ਕੰਪੇਨ ਕਰੂੰਗਾ ਫ੍ਰੀ ਦੇ ਵਿੱਚ, ਆ ਮੇਰੇ ਮਰੀਜ਼ਾਂ ਦਾ ਦਰਦ ਸਾਂਭ ਲਓ। ਇੰਨੇ ਮਰੀਜ਼ ਨੇ ਯਾਰ, ਕਿਸੇ ਦਾ ਕਿਡਨੀ ਟਰਾਂਸਪਲਾਂਟ ਹੋਣਾ, ਕਿਸੇ ਕੋਲ ਦਵਾਈ ਜੋਗੇ ਪੈਸੇ ਹੈ ਨਹੀਂ, ਕਿਸੇ ਕੋਲ ਟੈਸਟ ਜੋਗੇ ਪੈਸੇ ਹੈ ਨਹੀਂ। ਇਹ ਕੰਮ ਤਾਂ ਸਰਕਾਰਾਂ ਦੇ ਸੀ, ਪਰ ਸਰਕਾਰਾਂ ਇਕੱਲੇ ਸੋਸ਼ਲ ਮੀਡੀਆ ਤੇ ਐਡਵਰਟੀਜ਼ਮੈਂਟ ਕਰਨ ਦੀ ਬਜਾਏ ਜਾਂ ਲੋਕਾਂ ਦੀ ਆਵਾਜ਼ ਬੰਦ ਕਰਨ ਦੀ ਬਜਾਏ ਜੇ ਕਿਤੇ ਕੰਮ ਕਰਨ ਵੱਲ ਜ਼ੋਰ ਲਾਵੇ ਨਾ ਤਾਂ ਨਿਆਰੇ ਹੀ ਆ ਜਾਣ। ਦੇਖੋ ਇਹਨੇ ਮਾਤਾ ਰਾਣੀ ਦਾ ਮਤਲਬ ਇਹਨੇ ਕੰਜਕ ਬੈਠੀ ਹੋਣੀ ਇਹ ਵੀ, ਤੇ ਅਸੀਂ ਵੀ ਮਹਾਮਾਈ ਨੂੰ ਪਿਆਰ ਕਰਦੇ ਹਾਂ। ਇਸ ਤੋਂ ਵੱਡੀ ਸੇਵਾ ਹੋਰ ਕਿਹੜੀ ਹੋ ਸਕਦੀ ਹੈ ਯਾਰ? ਤਿੰਨ ਹਜ਼ਾਰ ਰੁਪਏ ਦਾ ਇਲਾਜ ਹੈ, ਤਿੰਨ ਹਜ਼ਾਰ ਰੁਪਏ ਕਿੱਡਾ ਕੁ ਵੱਡਾ ਯਾਰ, ਇੰਨੇ ਕੁ ਤਾਂ ਤੁਸੀਂ ਚਾਵਾਂ ਕੌਫੀਆਂ ਤੇ ਰੋੜ ਦਿੰਦੇ ਹੋ। ਬੇਨਤੀ ਹੈ ਸਰਕਾਰਾਂ ਨੂੰ, ਪਤਾ ਨਹੀਂ ਕਦੋਂ ਸ਼ਰਮ ਆਏਗੀ ਨਹੀਂ ਆਏਗੀ, ਪਰ ਲੋਕਾਂ ਨੂੰ ਅਪੀਲ ਹੈ ਕਿ ਪਲੀਜ਼ ਇਹਨਾਂ ਦੀ ਹੈਲਪ ਕਰਿਆ ਕਰੋ ਆ ਕੇ। ਬੜੇ ਮਰੀਜ਼ ਨੇ, ਦੇਖੋ ਉਹ ਇੱਕ ਇੱਕ ਮਰੀਜ਼ ਦੀ ਕਹਾਣੀ ਸੁਣਨੀ, ਉਹ ਵਿਚਾਰੇ ਸਾਹਮਣੇ ਬਾਪੂ ਜੀ ਬੈਠੇ ਨੇ, ਤਿੰਨ ਦਿਨ ਤੋਂ ਇਹਨਾਂ ਦੀ ਵਾਈਫ ਨੂੰ ਡਾਕਟਰ ਨੇ ਐਡਮਿਟ ਕਰਨ ਲਈ ਕਿਹਾ, ਤਿੰਨ ਦਿਨ ਤੋਂ ਇਲਾਜ ਜੋਗੇ ਪੈਸੇ ਨਹੀਂ ਹੈਗੇ, ਐਡਮਿਟ ਨਹੀਂ ਹੋ ਪਾ ਰਹੇ। ਬੜੇ ਮਰੀਜ਼ ਨੇ, ਅਲੱਗ-ਅਲੱਗ ਕਹਾਣੀਆਂ ਨੇ। ਕੋਈ ਇੱਕ ਭੈਣ ਆਈ ਹੋਈ ਆਪਣੀ ਮਦਰ ਵਾਸਤੇ, ਉਹਨਾਂ ਨੂੰ ਕੈਂਸਰ ਦੇ ਟੈਸਟ ਲਿਖੇ ਨੇ ਪੰਜ ਹਜ਼ਾਰ ਰੁਪਏ ਦੇ, ਉਹ ਹੈ ਨਹੀਂ। ਮਤਲਬ ਮੈਂ ਰੌਲਾ ਪਾਊਂਗਾ ਤਾਂ ਹੀ ਤੁਸੀਂ ਆਉਂਗੇ ਨਾ, ਮੇਰੇ ਰੌਲਾ ਪਾਣ ਕਰਕੇ ਬੈਠੇ ਹੋਏ ਨੇ ਨਾ ਇੱਥੇ। ਜੇ ਰੌਲਾ ਹੀ ਨਾ ਪਾਵਾਂ ਤਾਂ ਕਿੱਦਾਂ ਬੈਠਣਗੇ ਸਾਰੇ ਇੱਥੇ? ਵੀਡੀਓ ਸੋਸ਼ਲ ਮੀਡੀਆ ਤੇ ਜੇ ਤੁਸੀਂ ਨੰਗ ਪੂਣਾ ਦਿਖਾ ਸਕਦੇ ਹੋ, ਮਹਿੰਗੀ ਮਹਿੰਗੀ ਗੱਡੀਆਂ ਦੀ ਫੁਕਰੀ ਦਿਖਾ ਸਕਦੇ ਹੋ, ਕੱਪੜੇ ਦਿਖਾ ਸਕਦੇ ਹੋ, ਤਾਂ ਮੈਂ ਇਹ ਮਰੀਜ਼ ਕਿਉਂ ਨਹੀਂ ਦਿਖਾ ਸਕਦਾ? ਜਦੋਂ ਤਾਂ ਦਿਖਾਣੀਆਂ ਗੱਡੀਆਂ, ਅਲੋਏ, ਕੱਪੜੇ, ਗਾਣੇ, ਰਫਲਾਂ, ਗੇੜੀਆਂ, ਉਦੋਂ Instagram ਦੀ ਰੀਲਾਂ ਨਜ਼ਰ ਆ ਜਾਂਦੀਆਂ। ਜੇ ਮੈਂ ਪਾ ਦਾਂ, ਅਖੇ ਜੀ ਗਰੀਬਾਂ ਦਾ ਮਜ਼ਾਕ ਉਡਾਉਂਦਾ। ਬਈ ਤੂੰ ਵੱਡਾ ਹਮਦਰਦ ਹੈ ਗਰੀਬਾਂ ਦਾ ਜਾਂ ਲੋੜਵੰਦਾਂ ਦਾ, ਮੈਂ ਮਜ਼ਾਕ ਉਡਾਨਾ, ਮੈਂ ਬੰਦ ਕਰ ਦਿੰਦਾ ਦਾ ਮਜ਼ਾਕ ਉਡਾਉਣਾ, ਤੂੰ ਆ ਜਾ ਇਹਨਾਂ ਦੀ ਮਦਦ ਕਰਨ। ਡੱਕਾ ਤੋੜਨਾ ਨਹੀਂ, ਕਹਿਣਾ ਮੋੜਨਾ ਨਹੀਂ, ਉਹ ਵਾਲੀ ਹਿਸਾਬ ਹੈ ਤੁਹਾਡੇ ਨਾਲ। ਲੋਕ ਮਰ ਰਹੇ ਨੇ ਯਾਰ, ਜਿਹੜਾ ਬੰਦਾ ਆਵਾਜ਼ ਚੱਕਦਾ ਉਹਨੂੰ ਸਾਥ ਤਾਂ ਕੀ ਦੇਣਾ, ਅੱਧੇ ਤਾਂ ਮੱਚੋਂ ਨਹੀਂ ਲੱਗੇ ਹੋਏ ਨੇ ਮੇਰੇ ਕੋਲ। ਪਤਾ ਨਹੀਂ ਕਿਸ ਗੱਲ ਦਾ ਰੌਲਾ, ਨਾ ਕੋਈ ਵੱਟ ਦਾ ਰੌਲਾ, ਨਾ ਕੋਈ ਮੇਰਾ ਕੰਪੀਟੀਸ਼ਨ ਤੁਹਾਡੇ ਨਾਲ। ਠੀਕ ਆ, ਮੈਂ ਗਲਤ ਆ, ਮੈਨੂੰ ਗਲਤੀ ਰਹਿਣ ਦਿਓ। ਕਹਿੰਦੇ ਜੀ ਦਿਖਾ ਕੇ ਸੇਵਾ ਕਰਦਾ ਇਹ ਤਾਂ ਜੀ ਲੋਕਾਂ ਦੇ ਨਾਮ ਤੋਂ ਵਿਊ ਖੱਟਦਾ। ਸੌਖੇ ਆ ਵਿਊ ਖੱਟਣੇ ਆ, ਮੱਛਰ ਮਾਰ ਮਾਰ ਖਾ ਜਾਂਦੇ ਸਾਨੂੰ ਇੱਥੇ ਰੋਜ਼, ਔਰ ਤਿੰਨ ਸੌ ਪੈਂਹਠ ਦਿਨ ਇੱਥੇ ਰੋਜ਼ ਆ ਕੇ ਬਹਿਣਾ। ਜੇ ਇੰਨੇ ਹੀ ਸੌਖੇ ਵਿਊ ਖੱਟਣੇ ਨੇ ਤਾਂ ਫਿਰ ਘਰ ਬਹਿ ਕੇ ਠਮਕੇ ਕਿਉਂ ਮਾਰਨੇ, ਘਰ ਬਹਿ ਕੇ ਫਿਲਟਰਾਂ ਲਾ ਕੇ ਕਿਉਂ ਰੀਲਾਂ ਪਾਣੀਆਂ? ਫਿਰ ਇਸੇ ਤਰੀਕੇ ਨਾਲ ਵਿਊ ਖੱਟ ਲਓ। ਹੁਣ ਤਾਂ ਦਸ ਸਾਲਾਂ 'ਚ ਪੂਰੇ ਵਰਲਡ ਨੂੰ ਪਤਾ ਲੱਗ ਗਿਆ ਕਿ Anmol Kwatra ਸੋਸ਼ਲ ਮੀਡੀਆ ਦੇ ਲਾਈਕਸ ਐਂਡ ਵਿਊਜ਼ ਕਿਵੇਂ ਖੱਟਦਾ। ਸਾਰੇ ਕਿਉਂ ਨਹੀਂ ਖੱਟਦੇ ਆ ਕੇ? ਸੋ ਈਜ਼ੀ ਵੇ, ਆਓ ਆ ਕੇ ਬੈਠੋ। ਵਲੌਗਰ ਵੀ ਤਾਂ ਅੱਜ ਘਰ ਘਰ ਪੈਦਾ ਹੋ ਹੀ ਗਏ ਨੇ। ਜਿਹੜਾ ਉੱਠਦਾ ਵਲੌਗਿੰਗ, ਮੈਂ ਨਹਾ ਲਿਆ, ਮੈਂ ਬਾਥਰੂਮ ਚਲ ਗਿਆ, ਮੈਂ ਬਾਹਰ ਚਲ ਗਿਆ, ਤਾਂ ਇੱਥੇ ਮਰੀਜ਼ਾਂ ਦਾ ਆ ਕੇ ਭਲਾ ਕਰੋ, ਨਾਲੇ ਫੁੱਲ ਨਾਲੇ ਫਲੀਆਂ, ਨਾਲੇ ਪੁੰਨ ਮਿਲੇਗਾ, ਨਾਲੇ ਫਲੀਆਂ ਮਿਲਣਗੀਆਂ, ਲੋਕਾਂ ਦਾ ਭਲਾ ਹੋਏਗਾ, ਨਾਲੇ ਤੁਹਾਨੂੰ ਚਾਰ ਜਿਹੜੇ ਲਾਈਕ ਲਾਈਕ ਕਰਦੇ ਫਿਰਦੇ ਹੋ ਲਾਈਕ ਮਿਲਣਗੇ। ਉਹ ਲਾਈਕ ਲੈਣ ਵਾਸਤੇ ਹੋਰ ਬੜੇ ਤਰੀਕੇ ਨੇ ਭਰਾਵਾ ਦੁਨੀਆਦਾਰੀ ਕੋਲ, ਆਹੀ ਥੋੜ੍ਹੀ ਤਰੀਕਾ ਕਿ ਰੋਜ਼ ਆ ਕੇ ਇੱਥੇ ਬੈਠੋ। ਲੋਕ ਦੇਖੋ, ਉਹ ਹਰ ਬੰਦਾ ਇੱਥੇ ਬੈਠਾ ਉਮੀਦ ਦੇ ਵਿੱਚ ਕਿ ਮੇਰੀ ਵਾਰੀ ਆਏਗੀ, ਮੈਂ ਆਪਣੀ ਸੁਣਵਾਈ ਸੁਣਾਊਂਗਾ ਤੇ ਮੇਰੀ ਹੈਲਪ ਹੋਏਗੀ। ਆ ਹੁਣ ਤੱਕ ਅਸੀਂ ਨਾ ਉੱਨੀ ਮਰੀਜ਼ ਦੇਖ ਲਏ, ਉੱਨੀ ਮਰੀਜ਼ਾਂ ਦੀ ਜੇ ਹੈਲਪ ਕਰਨੀ ਹੈ ਘੱਟੋ ਘੱਟ ਤੀਹ ਚਾਲੀ ਲੱਖ ਰੁਪਏ ਚਾਹੀਦਾ।
ਤਿੰਨ ਤਾਂ ਮੇਰੇ ਕੋਲ ਕਿਡਨੀ ਟ੍ਰਾਂਸਪਲਾਂਟ ਆਏ ਪਏ ਆ ਦਸ ਦਸ ਬਾਰਾਂ ਬਾਰਾਂ ਲੱਖ ਰੁਪਏ ਦੇ। ਤਿੰਨ ਕਿਡਨੀ ਟ੍ਰਾਂਸਪਲਾਂਟ ਮੇਰੇ ਕੋਲ ਬਾਰਾਂ ਬਾਰਾਂ ਲੱਖ ਰੁਪਏ ਦੇ, ਛੱਤੀ ਲੱਖ ਰੁਪਏ ਦਾ ਇਹੀ ਹੋ ਗਿਆ। ਕਿੱਦਾਂ ਖੁਸ਼ ਕਰਾਂ ਇਹਨਾਂ ਨੂੰ? ਮੈਂ ਅਪੀਲ ਕਰ ਅਪੀਲ ਕਰਨਾ ਚਾਹੁੰਦਾ ਗੁਪਤ ਲੋਕਾਂ ਨੂੰ ਵੀ, ਜਿਹੜੇ ਗੁਪਤ ਸੇਵਾ 'ਚ ਯਕੀਨ ਰੱਖਦੇ ਨੇ, ਕਿਉਂਕਿ ਬੰਦਿਆਂ ਕੋਲ ਨਾ ਫਿਰ ਜਵਾਬ ਦੇਣ ਨੂੰ ਗੱਲ ਨਹੀਂ ਆਉਂਦੀ। ਜਦੋਂ ਮੈਂ ਪੁੱਛਦਾ ਨਾ ਕਿ ਤੇਰੀ ਕੀ ਦੇਣ ਆ ਪੰਜਾਬ ਨੂੰ, ਜਾਂ ਤੁਸੀਂ ਪਾ ਲੀਆਂ ਰੀਲਾਂ ਤੇ ਮਾਰ ਲੀਆਂ ਪੱਟਾਂ ਨੂੰ ਥਾਪੀਆਂ, ਮੈਂ ਪੁੱਛਾਂ ਤੁਹਾਡੀ ਕੀ ਦੇਣ ਆ ਪੰਜਾਬ ਨੂੰ, ਫਿਰ ਕਹਿਣਗੇ ਜੀ ਅਸੀਂ ਤੇਰੇ ਵਾਂਗੂ ਰੌਲਾ ਨਹੀਂ ਪਾਉਂਦੇ। ਫਿਰ ਤਾਂ ਡਿਬੇਟ ਹੀ ਮੁੱਕ ਗਈ। ਫਿਰ ਤਾਂ ਡਿਬੇਟ ਹਰ ਬੰਦਾ ਇੱਥੇ ਆ ਕੇ ਕਵੇ ਕਿ ਅਸੀਂ ਵੀ ਬੜਾ ਕਰਦੇ ਹਾਂ, ਤੇਰੇ ਵਾਂਗੂ ਵੀਡੀਓ ਨਹੀਂ ਪਾਉਂਦੇ। ਫਿਰ ਮੈਂ ਤੁਹਾਨੂੰ ਕਦੀ ਕਿਹਾ ਕਿ ਤੁਸੀਂ ਵੀਡੀਓ ਪਾਓ ਜਾਂ ਮੈਨੂੰ ਮਤਲਬ ਦਿੱਕਤ? ਕਹਿਣ ਦਾ ਭਾਵ ਕਿ ਜਿਹੜੇ ਗਰਾਊਂਡ ਤੇ ਲੋਕ ਮਰ ਰਹੇ ਨੇ, ਇਹ ਇਹਨਾਂ ਦੀ ਮਦਦ ਕਰੋ। ਘਰੇ ਬਹਿ ਕੇ ਮਾਈਕ ਜੇ ਲਾ ਕੇ ਪੋਡਕਾਸਟ ਤੇ ਤਾਂ ਮੈਂ ਵੀ ਕਰਦਾ, ਬੜਾ ਸੌਖਾ ਕੰਮ ਹੈ। ਕਿੰਨਾ ਕੁ ਔਖਾ ਹੈ? ਕਮਰੇ 'ਚ ਬੈਠੋ, ਦੋ ਮਾਈਕ ਲਾਓ, ਬੋਲੀ ਜਾਓ ਹਵਾ ਤਵਾ, ਕੱਢੀ ਜਾਓ ਗਾਲਾਂ ਲੋਕਾਂ ਨੂੰ, ਕਿੰਨਾ ਸੌਖਾ ਹੈ। ਔਖਾ ਤਾਂ ਹੈ ਮੈਦਾਨ 'ਚ ਆ ਕੇ ਕੰਮ ਕਰਨਾ, ਇੱਥੇ ਮਰੀਜ਼ਾਂ ਦੇ ਦੁੱਖ ਸੁਣਨੇ, ਫਿਰ ਬਾਈ ਜੀ ਉਹਨਾਂ ਦੇ ਘਰ ਦੀ ਇਨਕੁਆਇਰੀ ਕਰਾਣੀ, ਫਿਰ ਡਾਕਟਰ ਨਾਲ ਗੱਲ ਕਰਨੀ, ਫਿਰ ਡੋਨਰ ਦੀ ਸੇਵਾ ਜਮ੍ਹਾਂ ਕਰਾਣੀ, ਫਿਰ ਉਸ ਤੋਂ ਬਾਅਦ ਇਹਨਾਂ ਦਾ ਇਲਾਜ ਕਰਾਉਣਾ। ਕੰਮ ਤਾਂ ਇਹ ਔਖਾ ਹੈ। ਮਾਈਕ ਜਾਂ ਚੱਕ ਕੇ ਲੋਕਾਂ ਨੂੰ ਬੋਲਣਾ ਤਾਂ ਬੜਾ ਵੈਰੀ ਈਜ਼ੀ, ਇਹ 'ਚ ਕੀ ਔਖਾ ਹੈ? ਬੜਾ ਸੌਖਾ ਕੰਮ ਹੈ, ਮੈਂ ਵੀ ਕਰਦਾ ਹੀ ਹਾਂ, ਕੋਈ ਵੀ ਕਰ ਸਕਦਾ। ਮੈਂ ਇਹਨਾਂ ਨੂੰ ਮਾਈਕ ਲੈ ਕੇ ਦੇ ਦਾਂ, ਇਹ ਉਹ ਕੱਢੀ ਜਾਣਗੇ ਗਾਲਾਂ ਸਾਰਿਆਂ ਨੂੰ, ਤੁਸੀਂ ਕੱਢ ਕੱਢ ਹੀ ਰਹੇ ਹੋ। ਇਹਨਾਂ ਦੀ ਹੈਲਪ ਕਰੋ ਯਾਰ ਗਰਾਊਂਡ ਤੇ ਆ ਕੇ, ਔਰ ਆਪਣਾ ਦਾਨ ਸਹੀ ਜਗ੍ਹਾ ਲਾਓ। ਠੀਕ ਹੈ, ਤੁਸੀਂ ਗੁਪਤ 'ਚ ਯਕੀਨ ਰੱਖਦੇ ਹੋ, ਸਾਨੂੰ ਰੌਲਾ ਹੀ ਪਾਣ ਦਿਓ, ਤੁਸੀਂ ਗੁਪਤ ਕਰੋ, ਇੱਥੇ ਆਓ, ਕੋਈ ਵੀਡੀਓ ਨਾ ਬਣਵਾਓ। ਮੈਂ ਫੋਰਸ ਵੀ ਨਹੀਂ ਕਰਦਾ, ਨਾ ਕਿਸੇ ਮਰੀਜ਼ ਨੂੰ ਮੈਂ ਫੋਰਸ ਕਰਦਾ ਕਿ ਅਸੀਂ ਪਹਿਲਾਂ ਵੀਡੀਓ ਬਣਾਵਾਂਗੇ ਤਾਂ ਹੈਲਪ ਹੋਊਗੀ, ਤੇ ਨਾ ਅਸੀਂ ਡੋਨਰ ਨੂੰ ਕਹਿੰਦੇ ਕਿ ਪਲੀਜ਼ ਵੀਡੀਓ ਬਣਵਾਓ। ਇਹ ਤਾਂ ਅਸੀਂ ਪਰਮਿਸ਼ਨ ਲੈਂਦੇ ਹਾਂ ਭਾਈ ਡੋਨਰ ਕੋਲ, ਜੇ ਤੁਸੀਂ ਵੀਡੀਓ ਬਣਾਉਣ 'ਚ ਕੋਈ ਪ੍ਰੋਬਲਮ ਨਹੀਂ ਹੈ ਤਾਂ ਅਸੀਂ ਪਲੀਜ਼ ਬਣਾ ਲਈਏ, ਤੇ ਅਸੀਂ ਮਰੀਜ਼ ਕੋਲ ਵੀ ਪਰਮਿਸ਼ਨ ਲੈਂਦੇ ਹਾਂ। ਆ ਵੀਡੀਓ 'ਚ ਮੈਂ ਬੜੀ ਵਾਰੀ ਕਿਹਾ ਕਿ ਜੇ ਕਿਸੇ ਮਰੀਜ਼ ਨੇ ਸਾਡੇ ਕੋਲ ਆ ਕੇ ਕੋਈ ਵੀਡੀਓ ਨਹੀਂ ਬਣਾਉਣੀ ਤਾਂ ਮੈਨੂੰ ਆ ਕੇ ਕਹਿ ਦੇਵੇ ਕਿ ਵੀਰੇ ਸਾਡੀ ਵੀਡੀਓ ਨਾ ਪਾਇਓ, ਉਹਦੀ ਵੀਡੀਓ ਨਹੀਂ ਪਏਗੀ। ਅਸੀਂ ਫੋਰਸਫੁਲੀ ਨਹੀਂ ਕਿਸੇ ਨੂੰ ਕਹਿੰਦੇ ਕਿ ਤੁਹਾਡੀ ਵੀਡੀਓ ਪਾਣੀ ਹੋਏ ਪਾਣੀ। ਅਰਦਾਸ ਕਰਿਓ ਇਹਨਾਂ ਵਾਸਤੇ, ਆ ਕੰਜਕ ਵਾਸਤੇ, ਕਿ ਇਹ ਠੀਕ ਹੋ ਜਾਵੇ। ਹੁਣ ਇਹਨਾਂ ਦਾ ਇਲਾਜ ਅਸੀਂ ਇੱਥੋਂ ਡੋਨਰ ਨੂੰ ਕਵਾਂਗੇ, ਇਹਨਾਂ ਨੂੰ ਪੱਚੀ ਸੌ ਤਿੰਨ ਹਜ਼ਾਰ ਰੁਪਇਆ ਦੇਣਗੇ, ਫਿਰ ਇਹਦਾ ਪਲਸਤਰ ਲੱਗੇਗਾ, ਇਹ ਵਿਚਾਰੀਆਂ ਢਿੱਡੋਂ ਦੁਆਵਾਂ ਦੇਗੀ। कितनी दुआ दोगे ये जो लोग आपका इलाज करवा देंगे?
दुआ देनी है।
इनके लिए दुआ मांगना, भगवान इनको और दे।
अकाल बादशाह के लिए भी दुआ देनी।
ਜਿਹੜੀਆਂ ਢਿੱਡੋਂ ਦੁਆਵਾਂ ਨਿਕਲਣੀਆਂ ਨਾ, ਇਹ ਤੁਹਾਡੇ ਦਸ ਰੁਪਏ ਦੇ ਕੇ ਸ਼ੀਸ਼ਾ ਥੱਲੇ ਕਰਕੇ ਗੱਡੀ 'ਚ ਟ੍ਰੈਫਿਕ ਲਾਈਟ ਤੇ ਨਹੀਂ ਮਿਲਣੀਆਂ। That is a easy way to donate, ਕਿ ਏਸੀ ਚੱਲਦਾ ਹੈ, ਕੋਈ ਬੰਦਾ ਮੰਗਣ ਆਇਆ, ਚੱਕ ਕੇ ਉਹਨੂੰ ਪੰਜ ਸੌ ਨੋਟ ਦੇ ਕੇ ਬਹੁਤ ਵੱਡੇ ਦਾਨੀ ਬਣ ਗਏ। ਨਹੀਂ, ਇਹਨਾਂ ਦੀ ਆ ਕੇ ਮਦਦ ਕਰੋ। ਗੱਡੀ ਲਾ ਕੇ ਸਾਈਡ ਤੇ, ਮਾਡਲ ਟਾਊਨ ਦਾ ਸਭ ਤੋਂ ਪੌਰਸ਼ ਇਲਾਕੇ 'ਚ ਮੈਂ ਬੈਠਾ, ਗੱਡੀ ਲਾਓ ਸਾਈਡ ਤੇ, ਮੇਰੇ ਨਾਲ ਆ ਕੇ ਕੁਰਸੀ ਤੇ ਬੈਠੋ, ਦੇਖੋ ਕਿੱਦਾਂ ਕਿੱਦਾਂ ਦੇ ਲੋਕ ਆਉਂਦੇ ਨੇ, ਕਿੰਨਾ ਝੂਠ ਵੀ ਬੋਲਦੇ ਨੇ, ਕਿੰਨਾ ਸੱਚ ਵੀ ਬੋਲਦੇ ਨੇ, ਕਿੱਦਾਂ ਕਿੱਦਾਂ ਅਸੀਂ ਇਲਾਜ ਕਰਾਉਂਦੇ ਹਾਂ, ਕਿਵੇਂ ਕਈ ਵਾਰ ਲੱਖਾਂ ਦਾ ਇਲਾਜ ਅਸੀਂ ਫ੍ਰੀ 'ਚ ਕਰਾ ਦਿੰਦੇ ਹਾਂ। It's all about knowledge. ਸਾਡੀ ਟੀਮ ਕੋਲੋਂ ਪਿਛਲੇ ਦਸ ਸਾਲਾਂ 'ਚ ਇੰਨਾ ਤਜਰਬਾ ਹੋ ਚੁੱਕਿਆ ਕਿ ਅਸੀਂ ਕੋਸ਼ਿਸ਼ ਕਰੀਦੀ ਹੈ ਕਿ ਪੂਰਾ ਪੰਜਾਬ 'ਚ ਹੀ ਕੋਈ ਮਰੀਜ਼ ਪੈਸਿਆਂ ਕਰਕੇ ਨਾ ਮਰੇ। ਸਾਡੀ ਮਦਦ ਕਰੋ ਆ ਕੇ, ਸਾਡੇ ਨਾਲ ਜੁੜੋ, ਲੱਤਾਂ ਖਿੱਚਣ ਨਾ ਲੱਗੇ ਰਹੋ। ਬਾਕੀ ਮੈਂ ਦਬਦਾ ਨਹੀਂ। ਪਿੱਛੇ ਰੌਲਾ ਪਿਆ ਸੀ ਨਾ ਕਿ ਇਲੈਕਸ਼ਨਾਂ ਆ ਗਈਆਂ, ਇਲੈਕਸ਼ਨਾਂ ਕਰਕੇ ਕਰ ਰਹੇ। ਹੁਣ ਇਲੈਕਸ਼ਨਾਂ ਚੱਲ ਰਹੀਆਂ, ਮੈਂ ਤੁਹਾਨੂੰ ਦੋ ਹਜ਼ਾਰ ਬੱਤੀ 'ਚ ਵੀ ਇੱਥੇ ਹੀ ਮਿਲਾਂਗਾ। ਦੋ ਹਜ਼ਾਰ ਚੌਵੀ ਚੱਲ ਰਿਹਾ, ਦੋ ਹਜ਼ਾਰ ਅਠਾਈ ਦੀਆਂ ਇਲੈਕਸ਼ਨਾਂ ਆਉਣੀਆਂ, ਤੁਹਾਨੂੰ ਇੱਥੇ ਹੀ ਮਿਲਾਂਗਾ। ਅਗਲੇ ਪੰਜ ਸਾਲ ਮੈਂ ਇੱਥੇ ਹੀ ਹਾਂ। ਉਹ ਬਰਸਾਤੀ ਡੱਡੂਆਂ ਦਾ ਮੌਸਮ ਹੈ, ਇਹ ਤੁਹਾਨੂੰ ਜ਼ਰੂਰ ਅੱਜ ਨਜ਼ਰ ਆਉਣਗੇ, ਪਰ ਮੈਂ ਤੁਹਾਨੂੰ ਇੱਥੇ ਵੋਟਾਂ ਦੇ ਬਾਅਦ ਵੀ ਇੱਦਾਂ ਹੀ ਨਜ਼ਰ ਆਵਾਂਗਾ। ਤੁਸੀਂ ਲੱਗੇ ਰਹੋ ਆਪਣੀ ਵਾਹ ਵਾਹੀ ਕਰਾਉਣ 'ਚ ਕਿ ਇਹ ਤਾਂ ਜੀ ਇੱਦਾਂ, ਇਹ ਤਾਂ ਜੀ ਵਿਊਆਂ ਲਈ ਕਰਦਾ, ਪੈਸੇ ਲਈ ਕਰਦਾ, ਇਹ ਫੇਮ ਲਈ ਕਰਦਾ, ਇਹ ਰਾਜਨੀਤੀ ਲਈ ਕਰਦਾ। ਇਹ ਅਕਾਲ ਪੁਰਖ ਤੇ ਛੱਡ ਦਿਓ ਕਿ ਕੌਣ ਕਿਹਦੇ ਲਈ ਕਰ ਰਿਹਾ, ਉਹਨੂੰ ਦੇਣ ਦਿਓ ਫਲ, ਤਸੱਲੀ ਨਾਲ ਦੇ ਰਿਹਾ ਔਰ ਦੇਵੇਗਾ ਸਭ ਨੂੰ।
ਇਹਨਾਂ ਨੂੰ ਬੱਲ- ਬਸ ਉਹਦੇ ਕੋਲ ਹੋ ਜਾਊਗਾ, ਬਾਲੀ ਕੋਲੋਂ। ਦੋ ਹੱਡੀਆਂ ਟੁੱਟੀਆਂ। बाली को भेज दे एक बारी। मैं अभी आपको भेज रहा हूँ, अभी इलाज करवा लो जाके, ठीक है?